ਇਸ ਨੂੰ ਪਿੰਡ ਦੇ ਵਿੱਚ ਤੁਹਾਨੂੰ ਇਤਿਹਾਸਿਕ ਇੱਕ ਪਤੇ ਦੀ ਗੱਲ ਦੱਸ ਕੇ ਚੱਲਿਆਂ ਇਹ ਜਿਹੜੀ ਭਾਜਪਾ ਤੇ ਆਮ ਆਦਮੀਏ ਇੱਕ ਸਿੱਕੇ ਦੇ ਦੋ ਪਹਿਲੂ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ ਤੇ ਲੈ ਕੇ ਆਏ ਨੇ ਇੱਕੋ ਦਮ ਕੀ ਵੇਖਿਆ ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ ਫਿਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉઠੋ ਭਗਵੰਤ ਜੀ ਸਮੁੱਚੇ ਪੰਜਾਬ ਨੂੰ ਹੱਥ ਖੜਾ ਕਰਕੇ ਗੁਰੂ ਮਾਰਾ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਪ੍ਰਮਾਤਮਾ ਨੂੰ ਹਜ਼ਰ ਮੀਂ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸੌ ਖਾਓ ਕਿ ਅੱਜ ਤੋਂ ਬਾਅਦ ਮੈਂ ਨਸ਼ਾਨੀ ਕਦੀ ਕਰੂੰ ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ ਬਰਨਾਲੇ ਸ਼ਹਿਰ ਦੇ ਵਿੱਚ 2021 ਦੇ ਵਿੱਚ ਆਪਣੇ ਮਦਰ ਦੇ ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ ਪ੍ਰਮਾਤਮਾ ਦਾ ਰੂਪ ਸੱਚਾ ਬੰਦਾ ਤੇ ਕਦੀ ਕਿਸੇ ਦੀ ਮੇਰੇ ਵੀਰੋ ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹਾ ਬੰਦ ਜਿਹਦੇ ਨਾਂ ਵਿੱਚ ਸਿੰਘ ਨਹੀਂ ਬਦ ਕਿਸਮਤੀ ਵੇਖੋ ਦਸਵੇਂ ਗੁਰੂਆਂ ਦੀ ਧਰਤੀ ਤੇ ਖੜੇ ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ ਸਾਨੂੰ ਇਹ ਪਛਾਣ ਦਿੱਤੀ ਸਾਨੂੰ ਸਿੰਘ ਇਸ ਦੇ ਨਾਂ ਵਿੱਚ ਸਿੰਘ ਹੈ ਨਹੀਂ ਦੇ ਨਾਂ ਇਹਦਾ ਭਗਤ ਸਿੰਘ ਹੈ ਲਈ ਤੇ ਪਹਿਲੀ ਵਾਰ ਹੋਇਆ 75 ਸਾਲਾਂ ਚ ਇਹ ਦਸਤਾਰ ਥੱਲੇ ਕੇਸ ਹੈ ਨੇ ਦਸਤਾਰ ਥੱਲੇ ਕੇਸ ਐ ਨਹੀਂ ਨਾ ਵਿੱਚ ਸਿੰਘ ਐ ਨਹੀਂ ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸੌ ਖਾਣ ਵਾਲਾ 2:30 ਜਿਹੜਾ ਮੀਟ ਡਾਊਨ ਹੋ ਜਾਂਦਾ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ ਮੇਰੇ ਵੀਰੋ ਮੈਂ ਤੁਹਾਨੂੰ ਯਾਦ ਕਰਵਾਣਾ ਚਾਹਨਾ ਐਸੇ ਕੇਜਰੀਵਾਲ ਦਾ ਕਹਿਣਾ ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਅਦਬੀਆਂ ਜਿਹੜੀਆਂ ਹੋਈਆਂ ਨੇ ਕੇਜਰੀਵਾਲ ਨੇ ਨਾਲ ਖਿਲਾ ਰਿਆ ਸੀ ਸੱਜਿਆ ਹੱਥ ਭਗਵੰਤ ਕੱਬੇ ਹੱਥ ਖਿਲਾ ਰਿਆ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਮੈਨੂੰ ਬੜਾ ਅਫਸੋਸ ਆ ਚੰਗਾ ਬੰਦਾ ਸੀ ਕੁਮਰ ਵਿਜੇ ਤੇਰਾ ਸਾਲ ਦੇ ਉਹ ਵੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ ਆਈਜੀ ਸੀ ਡੀਜੀ ਹੋਣਾ ਸੀ ਐਸ ਟਾਈਮ ਡਾਇਰੈਕਟਰ ਜਨਰਲ ਹੋਣਾ ਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚੰਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਕੁਮਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਦੋਆ ਨਾ ਸੀ ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਨੇ ਚ ਆ ਗਿਆ ਇਹਨੂੰ ਵਾਦਾ ਕੀਤਾ ਮੈਨੂੰ ਆਪ ਉਮਰ ਨੇ ਦੱਸਿਆ ਮੈਨੂੰ ਆਪ ਕਿ ਬਾਜੋ ਸਾ ਮੈਨੂੰ ਵਾਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ ਤੁਹਾਨੂੰ ਹੋਮ ਦਾ ਮਹਿਕਮਾ ਦਵਾਂਗਾ ਜਿਹੜਾ ਰੰਧਾਵਾ ਸਾਹਿਬ ਕੋਲ ਤੇ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਕਲਾ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ ਜਿਹਨੂੰ ਸੱਟ ਕਿਹਾ ਜਾਂਦਾ ਉਹਦਾ ਮੈਂਬਰ ਹੈ ਜਿੱਦਣ ਇਮਾਨਦਾਰ ਕੋਈ ਪ੍ਰੀਮੀਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ ਚਵੀਆਂ ਕੈਂਟਿਆਂ ਤੇ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲਾਂ ਦੇ ਵਿੱਚ ਰੱਖਿਆ ਜਾਏਗਾ ਮੇਰੇ ਵੀਰੋ ਐਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ ਜਿਹੜੇ ਬਾਦਲਾ ਨੂੰ ਤੁਸੀਂ ਅੰਦਰ ਦੇਣਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਪ੍ਰੈਸ ਦੇ ਭਰਾ ਵੀ ਬੈਠੇ ਨੇ ਬੋਟ ਕਪੂਰੇ ਦੇ ਕੇਸ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ ਨਾ ਸੁਖਬੀਰ ਸਿੰਘ ਦਾ ਨਾਂ ਹੈ ਆਰਡਰ ਇੱਕੋ ਬੰਦੇ ਵੱਲੋਂ ਹੋਏ ਐਕਸ਼ਨ ਦੋ ਜਗ੍ਹਾ ਹੋਏ ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ ਉਹਦਾ ਮਤਲਬ ਕੀ ਹੋਇਆ ਤੁਸੀਂ ਕੇਸ 'ਚ ਬਰੀ ਕਰਾਣਾ ਸੁਖਬੀਰ ਸਿੰਘ ਦਾ ਅੱਜ 3.5 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਆਪਣੀ ਇਹਨਾਂ ਨੇ ਕੀਤੀ ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ 2 ਸਾਲ ਇਹਦੇ ਕੋ ਫਾਈਲ ਪਈ ਰਹੀ ਭਗਵੰਤ ਦੇ ਕੋਲ ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਭਗਵੰਤ ਮਾਨ ਨੇ ਜਿਹਦੇ ਨਾਂ ਵਿੱਚ ਸਿੰਘ ਨਹੀਂ ਜਿਹਦੀ ਦਸਤਾਰ ਥੱਲੇ ਕੇਸ ਨਹੀਂ ਮੈਂ ਨਹੀਂ ਸਮਝਦਾ ਇਹ ਸਹੀ ਮਿਹਨਤ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਜੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਦਾ ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਲੱਗਦਾ ਭਾਵੇਂ ਕੁਝ ਤੇ ਜੇ ਰੱਖਦਾ ਫਿਰ ساری ਉਮਰ ਪਕਾਂਦਾ ਉਹ ਇਸ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਰੱਖੀ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਸੁਖਬੀਰ ਸਿੰਘ ਚਲਾਨ ਤੋਂ ਬਾਹਰ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਬਾਅਦ ਸੇ ਬਾਅਦ ਇਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਅੱਜ ਕੁਮਰ ਨੂੰ 6 ਸਾਲ ਬਾਅਦ ਸੇ ਆਪ ਕੋ ਬਾਹਰ ਕਰਦੇ। ਇਹੀ ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਏ ਦਾ ਮੇਰੇ ਵੀਰੋ ਗੱਲ ਸੁਣ ਲਓ ਵਾਰੀ ਵਾਰੀ ਸਾਲ ਤੇ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ ਕੋ 10 ਮਿੰਟ ਤੁਹਾਨੂੰ ਔਖਿਆ ਹੋਣਾ ਹੀ ਪੈਣਾ ਸਾਡੀ ਗੱਲ ਸੁਣਨੀ ਪੈਣੀ। ਐਸੇ ਕੇਜਰੀਵਾਲ ਲੈ ਕੇ ਆ ਸੀ। ਜਦੋਂ ਉਹਨੂੰ ਸਵਾਲ ਕੀਤਾ ਕੇਜਰੀਵਾਲ ਸਾਹਿਬ ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ 2.5 ਲੱਖ ਦਾ ਕਰਜ਼ਾ ਹੈ। ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਨੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ ਕੇਜਰੀਵਾਲ ਦਾ ਕਹਿਣਾ ਸੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ